ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਮੈਂ ਸਰਪੰਚ ਦਵਿੰਦਰ ਅ, ਸਿੰਘ ਪਿੰਡ ਧੂਰੇ ਤੋਂ ਤੇ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਅ, ਸਰਦਾਰ ਭਗਵਾਨ ਸਿੰਘ ਜੀ ਪਿੰਡ ਭਲਵਾਨ ਤੋਂ ਤੇ ਨਾਲ ਸਾਡੀ ਸਮੁੱਚੀ ਪੰਚਾਇਤ ਪਿੰਡ ਧੂਰੇ ਦੀ। ਬਾਈ ਜੀ, ਅ, ਬਹੁਤ ਲੰਮੇ ਸਮੇਂ ਤੋਂ ਇੱਕ ਜਿਹੜੀ ਸਾਡੀ ਅ, ਇਹ ਸਾਰੇ ਪਿੰਡਾਂ ਦੀ ਡਿਮਾਂਡ ਸੀਗੀ, ਜਿਹਦੇ ਵਿੱਚ ਮਾਨ ਵਾਲਾ, ਧੂਰਾ, ਹਰਚੰਦਪੁਰ, ਅ, ਭੁੱਲਰੇੜੀ, ਮੀਰੇੜੀ, ਭਲਵਾਨ, ਪਲਾਸੌਰ, ਭੋਜੋਵਾਲੀ ਤੇ ਨਾਲ ਆਪਣਾ ਸਾਰੋਂ, ਇਹ ਸਾਰੇ ਪਿੰਡਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਇੱਥੇ ਅੰਡਰ ਬ੍ਰਿਜ ਬਣਾਇਆ ਜਾਵੇ। ਜਿਹੜਾ ਜਦੋਂ ਵੀ ਕੋਈ ਅ, ਸਰਕਾਰ ਬਣਦੀ ਸੀ, ਉਹਦੇ ਮੂਹਰੇ ਇਹ ਡਿਮਾਂਡ ਰੱਖੀ ਜਾਂਦੀ ਸੀ, ਪਰ ਖੁਸ਼ਕਿਸਮਤ ਆ ਜੀ ਸਾਰੇ ਕਿ ਸਾਡੇ ਜਿਹੜੇ ਉਹਨਾਂ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹ ਉਹਨਾਂ ਨੇ ਸਾਡੀ ਪਹਿਲ ਦੇ ਆਧਾਰ ਤੇ ਇਹ ਜਿਹੜੀ ਮੰਗ ਹੈ ਉਹ ਪੂਰੀ ਕੀਤੀ ਹੈ। ਤੇ ਨਾਲ ਅਸੀਂ ਸਾਰੇ ਇਸ ਗੱਲ ਦੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਸਾਡੀ ਜਿਹੜੀ ਇੱਧਰੋਂ ਸਾਡਾ ਟੁੱਟਿਆ ਹੋਇਆ ਕਨੈਕਸ਼ਨ ਸੀ ਸਾਰਾ, ਉਹ ਇਹਨਾਂ ਨੇ ਮਤਲਬ ਅੰਡਰ ਬ੍ਰਿਜ ਬਣਾ ਕੇ ਜੋੜਿਆ। ਤੇ ਸਾਰਿਆਂ ਦਾ ਅਸੀਂ ਸਾਰੇ ਪਿੰਡਾਂ ਵੱਲੋਂ ਉਹਨਾਂ ਦਾ, ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਦਾ, ਅਹ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਸਮੁੱਚੀ ਉਹਨਾਂ ਦੀ ਜਿਹੜੀ ਟੀਮ ਹੈ ਅਹ, ਇੱਥੇ ਦਫ਼ਤਰ ਦੇ ਵਿੱਚ, ਉਹਨਾਂ ਦਾ ਵੀ ਧੰਨਵਾਦ ਆ ਸਾਰੇ ਸਰਪੰਚਾਂ ਵੱਲੋਂ, ਪਿੰਡਾਂ ਵੱਲੋਂ। ਤੇ ਨਾਲ ਚਲੋ ਇਹ ਇਹ ਰਾਜਨੀਤਿਕ ਗੱਲਾਂ ਨੇ, ਕੁਝ ਕਰਦੇ ਰਹਿੰਦੇ ਨੇ ਕਿ ਐ ਹੋ ਗਿਆ ਜੀ, ਇਹ ਸੈਂ- ਸਾਰਿਆਂ ਨੂੰ ਪਤਾ ਵੀ ਇਹ ਸੈਂਟਰ ਦਾ ਮਹਿਕਮਾ ਹੈ, ਪਰ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਦਾ ਹਲਕਾ ਹੋਣ ਕਰਕੇ ਇਹ ਕੰਮ ਹੋ ਰਿਹਾ, ਕਿਉਂਕਿ ਪਹਿਲਾਂ ਵੀ ਬੀਜੇਪੀ ਦੀ ਸਰਕਾਰ ਦਾ ਬਹੁਤ ਲੰਮੇ ਚਿਰ ਦੀ ਜਿਹੜਾ ਸੈਂਟਰ ਦਾ ਮਹਿਕਮਾ ਚੱਲਦਾ ਸੀਗਾ। ਚਲੋ ਆਪਾਂ ਉਹ ਗੱਲਾਂ ਕਰੀ ਨਾ ਜਾਂਦੇ ਹੋਏ, ਅਸੀਂ ਤਾਂ ਦੁਬਾਰੇ ਫਿਰ ਸਾਰੇ ਇੱਧਰ ਇਲਾਕੇ ਦੇ ਲੋਕ, ਕਿਉਂਕਿ ਅਖਬਾਰਾਂ ਤੇ ਵੀ ਅਸੀਂ ਮੰਗ ਕਰਦੇ ਰਹੇ ਹਾਂ ਇਹ ਚੀਜ਼ਾਂ ਦੀ ਕਿ ਸਾਨੂੰ ਇੱਧਰ ਧੂਰੀ ਨਾਲੋਂ ਜੋੜਿਆ ਜਾਵੇ ਤੇ ਜਿਹੜਾ ਅੰਡਰਬ੍ਰਿਜ ਬਣ ਰਿਹਾ ਇਹਦੇ ਅਸੀਂ ਧੰਨਵਾਦੀ ਹਾਂ। ਹੋ ਸਕਦਾ ਹੈ।